2 ਅਕਤੂਬਰ ਨੂੰ ਪੂਰੇ ਭਾਰਤ ਭਰ ਦੇ ਵਿੱਚ ਬੁਰਾਈ ਤੇ ਅਛਾਈ ਦੀ ਜਿੱਤ ਦਾ ਤਿਉਹਾਰ ਦੁਸ਼ਹਿਰਾ ਬੜੇ ਹੀ ਜਿਹੜਾ ਧੂਮਧਾਮ ਨਾਲ ਮਨਾਇਆ, ਜਿਸ ਨੂੰ ਲੈ ਕੇ ਵੱਖ-ਵੱਖ ਜਗ੍ਹਾ ਦੇ ਵਿੱਚ, ਇਲਾਕਿਆਂ ਦੇ ਵਿੱਚ ਜਿਹੜੇ ਤਿਆਰੀਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਦੁਰਗਿਆਣਾ ਮੰਦਿਰ ਕਮੇਟੀ ਦੇ ਵੱਲੋਂ ਸਭ ਤੋਂ ਵੱਡੇ ਰਾਵਣ ਦਾ ਜਿਹੜਾ ਦਹਨ ਹੈ ਉਹ ਜਿਹੜਾ ਕੀਤਾ ਜਾਂਦਾ ਹੈਗਾ। ਫਿਲਹਾਲ ਲੋਹਗੜ੍ਹ ਇਲਾਕੇ ਦੇ ਵਿੱਚ ਇੱਕ ਪਰਿਵਾਰ ਹੈਗਾ ਜੋ ਪਿਛਲੇ 5 ਪੀੜ੍ਹੀਆਂ ਲਗਾਤਾਰ ਰਾਵਣ ਬਣਾਉਣ ਦਾ, ਰਾਵਣ ਦੇ ਪੁਤਲੇ ਬਣਾਉਣ ਦਾ ਜਿਹੜਾ ਕੰਮ ਕਰਦੇ ਹੈਗੇ ਆ। ਤੁਹਾਨੂੰ ਦੱਸਦੇ ਕਿ 2 ਅਕਤੂਬਰ ਕੋਲ ਹੈਗੇ ਤੇ ਸਾਡੇ ਨਾਲ ਦੁਰਗਿਆਣਾ ਮੰਦਿਰ ਕਮੇਟੀ ਤੋਂ ਲੋਕ ਵੀ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ, ਗੱਲਬਾਤ ਕਰਾਂਗੇ। ਸਰ, 2 ਅਕਤੂਬਰ ਸਰ ਆਉਣ ਵਾਲੀ ਹੈਗੀ ਆ, ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਪ੍ਰੋਗਰਾਮ ਦੁਸ਼ਹਿਰੇ ਦਾ ਉਹ ਤੁਹਾਡੇ ਵੱਲੋਂ ਹੀ ਕੀਤਾ ਦੁਰਗਿਆਣਾ ਮੰਦਿਰ ਕਮੇਟੀ ਦੇ ਵੱਲੋਂ। ਇਸ ਵਾਰ ਕਿੰਨੇ ਫੁੱਟ ਦਾ ਸਰ ਰਾਵਣ ਹੋਏਗਾ, ਕੀ ਕੁਝ ਤਿਆਰੀਆਂ ਤੁਹਾਡੇ ਵੱਲੋਂ ਕੀਤੀ ਜਾ ਰਹੀ, ਕੀ ਕੁਝ ਕਹਿਣਾ ਚਾਹੋਗੇ?
ਪਹਿਲੋਂ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਨਰਾਤਿਆਂ ਦੀ ਬਹੁਤ-ਬਹੁਤ ਵਧਾਈ। ਇਹ ਜਿਹੜਾ ਦੁਸ਼ਹਿਰਾ 100 ਸਾਲ ਤੋਂ ਵੀ ਪੁਰਾਣਾ, ਪਰ ਇਹਦੇ ਜੀ ਖਾਸੀਅਤ ਹੈ ਸਾਡੇ ਵਿਨੋਦ ਜੀ ਆ, ਇਹ ਕੇਵਟ ਪਰਿਵਾਰ ਚੋਂ ਆ। ਇਹ ਕਹਿੰਦੇ ਜੀ ਸਤਯੁਗ 'ਚ ਵੀ ਐਸੀ ਹੀ ਤ੍ਰੇਤਾ ਯੁੱਗ 'ਚ ਬਣਾਉਂਦੇ, ਸਾਨੂੰ ਵੀ ਵੇਖਦੇ ਆ ਇਹਨਾਂ ਦੀਆਂ 2-3 ਪੀੜ੍ਹੀਆਂ ਹੋ ਗਈਆਂ। ਅੱਜ ਅਸੀਂ ਦੇਖਣ ਆਏ ਸੀ ਕਿ 3-4 ਦਿਨ ਰਹਿ ਗਏ ਆ, ਤਿਆਰੀਆਂ ਲਗਭਗ ਤਿਆਰ ਆ। ਸਾਡਾ ਰਾਵਣ ਹਰ ਵਾਰੀ 100 ਫੁੱਟ ਦੇ ਕਰੀਬ ਹੀ ਹੁੰਦਾ, ਜੋ ਪੁਰਾਣੀ ਪਰੰਪਰਾ ਚੱਲੀ ਆਈ ਆ। ਪਰ ਮੈਂ ਤੁਹਾਨੂੰ ਇਹਦੇ ਨਾਲ ਨਾਲ ਇੱਕ ਹੋਰ ਗੱਲ ਜਿਹੜੀ ਮੌਕੇ ਦਾ ਫਾਇਦਾ ਉਠਾ ਕੇ ਨਹੀਂ, ਖਾਲੀ ਰਾਵਣ ਨੂੰ ਇਹ ਨਾ ਵੇਖੋ ਕਿ ਉਸ ਦਿਨ ਅੱਗ ਲਾਈ ਜਾਂਦੀ ਹੈ। ਵਿਦਵਾਨ ਬਹੁਤ ਸੀ, ਭਗਵਾਨ ਰਾਮ ਨੇ ਵੀ ਕਿਹਾ ਲਕਸ਼ਮਣ ਜੀ ਨੂੰ ਜਾ ਕੇ ਉਹਨਾਂ ਨੂੰ ਸਿੱਖਿਆ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਜਿਹੜੀਆਂ ਚੰਗੀਆਂ ਚੀਜ਼ਾਂ ਉਹ ਗ੍ਰਹਿਣ ਕਰੀਏ, ਨਾਲ ਇਹ ਸਿੱਖੀਏ ਕਿ ਇੱਕ ਗਲਤੀ ਬੰਦੇ ਨੂੰ ਜ਼ਿੰਦਗੀ 'ਚ ਕਿੱਥੇ ਪਹੁੰਚਾ ਦਿੰਦੀ ਹੈ। ਉਹਦੀ ਸਾਰਿਆਂ ਨਾਲੋਂ ਵੱਡੀ ਗਲਤੀ ਜਿਹੜੀ ਮਾਤਾ ਸੀਤਾ ਲਾ ਉਹਨੇ ਜਦੋਂ ਚੁੱਕ ਕੇ ਲਗਿਆ ਅਗਰ ਨਾਲ ਲੈ ਜਾਂਦਾ, ਬਹੁਤ ਵੱਡਾ ਵਿਦਵਾਨ ਸੀ। ਮੇਰੀ ਸਾਰੀ ਨਵੀਂ ਪੀੜ੍ਹੀ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਹਦੇ ਚੋਂ ਅੱਛੀਆਂ ਚੀਜ਼ਾਂ ਸਿੱਖੀਏ ਕਿ ਇੱਕ ਗਲਤੀ ਵੀ ਬੰਦੇ ਦਾ ਨਾਸ ਕਰ ਦਿੰਦੀ ਹੈ। ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਅੰਮ੍ਰਿਤਸਰ ਦੇ ਲੰਗੂਰ ਮੇਲੇ ਦਾ ਕਾਫੀ ਇਤਿਹਾਸ ਹੈਗਾ ਵਾ, ਕਿਹਾ ਜਾਂਦਾ ਕਿ ਜਦੋਂ 10ਵੇਂ ਦਿਨ ਰਾਵਣ ਦਾ ਦਹਨ ਕੀਤਾ ਜਾਂਦਾ, ਲੰਗੂਰ ਮੇਲੇ ਦਾ ਉਸ ਤਰ੍ਹਾਂ ਲਿੰਕ ਹੈਗਾ। ਸਰ, ਕੀ ਲਿੰਕ ਹੈਗਾ?
ਸਾਰਿਆਂ ਨਾਲੋਂ ਵੱਡਾ ਲਿੰਕ ਹੈ ਸਾਡੇ ਵੱਡੇ ਹਨੂੰਮਾਨ ਜੀ ਦੇ ਮੰਦਿਰ, ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਉੱਥੇ ਜਿਹੜੇ ਵੀ ਬੱਚੇ ਬੰਦੇ ਆ ਸੇਨਾ। ਆਪਾਂ ਇੱਕ ਗੱਲ ਹੋਰ, ਜਿਹੜੇ ਹਨੂੰਮਾਨ ਕਹਿੰਦੇ ਹਨੂੰਮਾਨ ਇੱਕੋ ਹੀ ਹੁੰਦੇ, ਇੱਕੋ ਹੀ ਹੁੰਦੇ ਜਿਹੜੇ ਮੰਦਰ, ਇਹ ਲੰਗੂਰ ਔਰ ਵਾਨਰ ਸੇਨਾ ਬਣਦੀ ਹੈ। ਛੋਟੇ ਬੱਚੇ ਜਿਹੜੇ ਲੰਗੂਰ ਆ ਉਹ ਹੋ ਗਈ ਇੱਥੋਂ ਦੀ ਮੰਨਤ, ਜਿਨ੍ਹਾਂ ਘਰ ਔਲਾਦ ਨਹੀਂ ਹੁੰਦੀ, ਉਹ ਚਾਹੇ ਲੜਕੀ ਹੋਵੇ ਲੜਕਾ ਹੋਵੇ, ਹੋਣ ਤੋਂ ਬਾਅਦ ਕੋਈ 1 ਸਾਲ ਬਣਾਉਂਦਾ, ਕੋਈ 2 ਸਾਲ, ਕਈ ਕਾਫੀ ਸਾਲ ਬਣਦੇ ਆ। ਤੁਹਾਨੂੰ ਸਾਰਿਆਂ ਨਾਲੋਂ ਵੱਡੀ ਖੁਸ਼ੀ ਦੀ ਗੱਲ ਹੈ, ਜਦੋਂ ਦੀ ਸਾਡੀ ਕਮੇਟੀ ਆਈ ਆ, ਸਾਡੇ ਭੈਣ ਲక్ష్ਮੀਕਾਂਤ ਚਾਵਲਾ, ਹੁਣ ਲੜਕੀਆਂ ਵੀ ਬਣਦੀਆਂ। ਅੱਗੇ ਥੋੜ੍ਹਾ ਜਿਹਾ ਲੋਕਾਂ ਨੂੰ ਮੈਂ ਇਸ ਸਾਲ ਸੈਂਕੜਿਆਂ ਦੀ ਤਾਦਾਦ 'ਚ ਲੜਕੀਆਂ ਵੀ ਬਣੀਆਂ। ਤੇ ਮੇਰੀ ਸਾਰਿਆਂ ਨੂੰ ਬੇਨਤੀ ਇਹੋ ਹੀ ਹੈ ਕਿ ਦੁਸ਼ਹਿਰੇ ਦੇ ਵਿੱਚੋਂ ਸਿੱਖਣ ਨੂੰ ਬਹੁਤ ਕੁਝ, ਤਿਉਹਾਰਾਂ ਦਾ ਮਤਲਬ ਖਾਲੀ ਐ ਨਹੀਂ ਖੱਪ ਪਾ ਲਈ ਨੱਚ ਟੱਪ ਲਿਆ, ਸਾਨੂੰ ਸਿੱਖ ਲੈਣੀ ਚਾਹੀਦੀ ਹੈ ਕਿ ਇਹ ਤਿਉਹਾਰ ਕਿਉਂ ਮਨਾਏ ਜਾਂਦੇ ਆ। ਇਹ ਬਦੀ ਉੱਪਰ ਨੇਕੀ ਦੀ ਜਿੱਤ ਹੈ, ਇਹਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਨੂੰ ਇਹੋ ਕੁਝ ਸਿੱਖਣਾ ਚਾਹੀਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਧੰਨਵਾਦ ਜੀ। ਸੋ ਬਿਲਕੁਲ ਦੁਰਗਿਆਣਾ ਮੰਦਿਰ ਕਮੇਟੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਦੁਸ਼ਹਿਰਾ ਜਿਹੜਾ ਬੜੀ ਧੂਮਧਾਮ ਨਾਲ ਜਿਹੜਾ ਮਨਾਇਆ ਜਾਂਦਾ, ਸਭ ਤੋਂ ਵੱਡਾ ਰਾਵਣ ਜਿਹੜਾ ਦਹਨ ਹੈ ਉਹਨਾਂ ਦੇ ਵੱਲੋਂ ਕੀਤਾ ਜਾਂਦਾ। ਸੋ ਅਸੀਂ ਲੋਹਗੜ੍ਹ ਵਿੱਚ ਮੌਜੂਦ ਹੈਗੇ ਆ, ਪਿਛਲੀ 5 ਪੀੜ੍ਹੀਆਂ ਤੋਂ ਜਿਹੜਾ ਇਹਨਾਂ ਦੇ ਵੱਲੋਂ ਰਾਵਣ ਜਿਹੜਾ ਬਣਾਇਆ ਜਾਂਦਾ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸਰ ਵਿਨੋਦ ਕੁਮਾਰ ਬਨਵਾਰੀ ਲਾਲ।
ਤੇ ਇਸ ਤਰ੍ਹਾਂ ਇਸ ਵਾਰ ਕਿਸ ਤਰ੍ਹਾਂ ਦਾ ਮਾਹੌਲ ਹੈਗਾ? ਜੇ ਗੱਲ ਕਰੀਏ 2 ਅਕਤੂਬਰ ਨੂੰ ਦੁਸ਼ਹਿਰਾ ਆ ਰਿਹਾ, ਕਿੰਨੇ ਕੁ ਆਰਡਰ ਮਿਲ ਰਹੇ ਹੈਗੇ, ਕੀ ਕੁਝ ਕਹਿਣਾ ਚਾਹੋਗੇ?
ਸਰ, ਆਰਡਰ ਸਿਰਫ ਹੈ ਕਿ ਜਿਹੜੇ ਬਾੜ ਪੀੜਤਾਂ ਨੂੰ, ਸਾਨੂੰ ਵੀ ਬੜਾ ਦੁੱਖ ਇਸ ਚੀਜ਼ ਦਾ ਵਾ ਕਿ ਸਾਡੇ ਪੰਜਾਬ ਵਾਸੀਆਂ ਨੂੰ ਬੜਾ ਜਿਹੜੇ ਬਾੜ ਪੀੜਤਾਂ ਨੂੰ ਦੁੱਖ ਝੱਲਣੇ ਤੋਂ ਪੈਣ ਡਏ ਆ, ਔਰ ਪਰ ਸਾਨੂੰ ਸਭ ਉਹਦੇ ਕਰਕੇ ਸਾਡੇ ਕੰਮ ਨੂੰ ਵੀ ਫਰਕ ਪਿਆ ਵਾ ਕਿ ਪਿੰਡਾਂ 'ਚ ਸਾਡਾ ਬਹੁਤ ਰਾਵਣ ਬਣ ਕੇ ਜਾਂਦਾ ਸੀ ਔਰ ਉਹਦੇ ਕਰਕੇ ਥੋੜ੍ਹਾ ਜਿਹਾ ਕੰਮ 'ਚ ਕਾਫੀ ਪਿੰਡਾਂ 'ਚ ਘੱਟ ਜਾ ਰਹੇ ਰਾਵਣ।
ਤੇ ਜੇ ਗੱਲ ਕਰੀਏ ਕਿੰਨੇ ਕੁ ਆਰਡਰਾਂ ਤੇ ਜਿਹੜੀ ਗਿਰਾਵਟ ਹੈ, ਜਿਸ ਤਰ੍ਹਾਂ ਅੰਮ੍ਰਿਤਸਰ ਦੇ ਅਜਨਾਲਾ ਰਮਦਾਸ ਹਲਕੇ ਵੀ ਤੁਹਾਡੇ ਪਹਿਲਾਂ ਕਾਫੀ ਰਾਵਣ ਜਾਂਦੇ ਸੀਗੇ, ਪਰ ਉਹ ਬਾੜ ਕਾਫੀ ਹੈ, ਲੋਕ ਕਾਫੀ ਪਰੇਸ਼ਾਨ ਦੁਖੀ ਨੇ।
ਹਾਂਜੀ ਹਾਂਜੀ
ਕਿੰਨੇ ਕੁ ਆਰਡਰਾਂ ਦੇ ਵਿੱਚ ਜਿਹੜੀ ਗਿਰਾਵਟ ਆਈ ਆ ਉਸ ਕਰਕੇ,
ਸਰ, ਕਾਫੀ ਗਿਰਾਵਟ ਆਈ ਹੈ।
ਜੇ ਕੋਈ ਅੰਦਾਜ਼ਾ ਅੰਕੜੇ ਦੀ ਗੱਲ ਕਰੀਏ?
ਘੱਟ ਤੋਂ ਘੱਟ ਅੱਧੋ ਅੱਧਾ ਫਰਕ ਲਾ ਲਓ, ਜਿਸ ਤਰ੍ਹਾਂ ਕਿ ਸਰ।
40% ਕਹਿ ਸਕਦੇ?
ਹਾਂਜੀ ਹਾਂਜੀ, ਇੰਨਾ ਕੁ ਫਰਕ ਦਾ ਹੈਗਾ ਵਾ।
ਕਿੰਨੇ ਪਰਸੈਂਟ?
40% ਲਗਾ ਲਓ ਇੰਨਾ ਹੈਗਾ, ਹਾਂਜੀ।
40। ਤੇ ਲੋਕ ਕੀ ਕਹਿ ਰਹੇ ਸੀਗੇ? ਕਿਉਂਕਿ ਅਸੀਂ ਇਹ ਵੀ ਸੁਣਿਆ ਕਿ ਲੋਕ ਹੁਣ ਤੁਹਾਨੂੰ ਕਹਿ ਰਹੇ ਆ ਕਿ ਜੋ ਅਸੀਂ ਖਰਚਾ ਰਾਵਣ ਨੂੰ ਦਹਨ ਨੂੰ ਕਰਨ ਲਈ ਕਰਦੇ ਸੀਗੇ, ਉਹ ਹੁਣ ਅਸੀਂ ਲੋਕਾਂ ਨੂੰ ਦੇ ਰਹੇ ਜਿਹੜੇ।
ਹਾਂ ਹਾਂ, ਕਰ ਰਹੇ ਸਰ, ਜਿਹੜੇ ਸਮਝਦਾਰ ਲੋਕ ਨੇ ਕਰ ਵੀ ਰਹੇ ਨੇ। ਔਰ ਚਲੋ ਇੱਕ ਤਾਂ ਇੱਕ ਜਿਹੜਾ ਦਿਨ ਤਿਉਹਾਰ ਹੈ ਉਹ ਵੀ ਮਨਾਉਣਾ ਜ਼ਰੂਰੀ ਹੈ, ਕਰਦੇ ਆ, ਪਰ ਪਹਿਲੇ ਨਾਲੋਂ ਇਹਦੇ ਵਿੱਚ ਫਰਕ ਕਾਫੀ ਪੈ ਗਿਆ ਵਾ।
ਤੇ ਜੇ ਗੱਲ ਕਰੀਏ ਜਿਸ ਤਰ੍ਹਾਂ ਤੁਸੀਂ ਪੰਜ ਪੀੜ੍ਹੀਆਂ ਤੁਹਾਡੇ ਵੱਲੋਂ ਕੰਮ ਕੀਤਾ ਜਾਂਦਾ, ਵੈਸੇ ਤੁਸੀਂ ਜਿਸ ਤਰ੍ਹਾਂ ਰਾਵਣ ਤਾਂ ਕਿੰਨੇ ਮਹੀਨੇ ਪਹਿਲਾਂ ਤੁਹਾਡੇ ਵੱਲੋਂ ਤਿਆਰੀ ਸ਼ੁਰੂ ਕਰੀ, ਤੇ ਵੈਸੇ ਤੁਸੀਂ ਕੀ ਕੰਮ ਕਰਦੇ ਹੋ?
ਸਰ, ਮੈਨੂੰ ਇੱਕ ਮਹੀਨਾ ਹੋ ਗਿਆ ਲੱਗਿਆ ਨੂੰ, ਇੱਕ ਮਹੀਨੇ ਤੋਂ ਉੱਤੇ ਹੀ ਹੋ ਗਿਆ। ਉਸ ਤਰ੍ਹਾਂ ਮੇਰਾ ਕੰਮ ਆਪਣਾ ਟੇਲਰ ਦਾ ਕੰਮ ਹੈ ਔਰ ਇੱਕ ਮਹੀਨੇ ਦਾ ਆਪਣਾ ਟੇਲਰਿੰਗ ਦੀ ਲਾਈਨ ਮੇਰੀ ਸ਼ਾਪ ਬੰਦ ਹੈਗੀ ਹੈ।
ਤੇ ਇਸ ਵਾਰ ਰਾਵਣ ਤੇ ਕੀ ਕੁਝ ਖਾਸ ਰਹੇਗਾ? ਕਿੰਨੇ ਫੀਟ ਦਾ ਰਾਵਣ ਜਿਹੜਾ ਤੁਹਾਡੇ ਵੱਲੋਂ ਤਿਆਰ ਕੀਤਾ ਜਾ ਰਿਹਾ ਦੁਰਗਿਆਣਾ ਮੰਦਿਰ ਕਮੇਟੀ ਨੂੰ ਦੇਣ ਦੇ ਲਈ?
ਜਿਹੜਾ ਸਰ ਪੰਜਾਬ ਦੇ ਵਿੱਚ ਸਭ ਨਾਲੋਂ ਵੱਡੀ ਮੂਰਤੀ ਦਾ ਆਰਡਰ ਮੇਰੇ ਕੋਲ ਹੈ, ਜਿਹੜੀ ਲਗਭਗ 100 ਫੁੱਟ ਤੋਂ 100 ਫੁੱਟ ਪਲੱਸ ਹੈਗੀ ਹੈ।
ਤੇ ਸਾਰੀ ਲੱਕੜਾਂ ਸੌਦਾ ਉਹ ਕਿੰਨਾ ਕੁ ਮਹਿੰਗਾ ਹੋ ਚੁੱਕਾ? ਸੌਦਾ ਕਿੱਥੋਂ ਸਾਰਾ ਆਉਂਦਾ ਹੈਗਾ?
ਸਰ, ਘੱਟ ਤੋਂ ਘੱਟ 20% ਮਹਿੰਗਾ ਹੋ ਚੁੱਕਿਆ ਹੈ ਸਮਾਨ। ਸਰ, ਜਿਹੜਾ ਮਟੀਰੀਅਲ ਹੈ, ਬਾਂਸ ਵਗੈਰਾ ਸਭ, ਇਹ ਸਭ ਸਰ ਅਸਾਮ ਤੋਂ ਆਉਂਦਾ ਵਾ।
ਅਸਾਮ ਤੋਂ ਆਉਂਦਾ।
ਹਾਂਜੀ।
ਤੇ ਜੇ ਗੱਲ ਕਰੀਏ ਰਾਵਣ ਦੀ, ਕਿੰਨੇ ਰੁਪਏ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ ਤੇ ਸਭ ਤੋਂ ਮਹਿੰਗਾ ਰਾਵਣ ਕਿੰਨਾ ਕੁ ਤੁਹਾਡਾ ਜਾਂਦਾ?
ਸਰ, 500 ਤੋਂ ਸ਼ੁਰੂ ਹੋ ਜਾਏ, ਅੱਗੇ ਇਹਦੀ ਕੋਈ ਕੀਮਤ ਨਹੀਂ, ਜਿੰਨਾ ਉੱਚਾ ਜਾਂਦਾ ਜਾਏਗਾ ਓਨਾ ਰੇਟ ਵੱਧਦਾ ਜਾਂਦਾ ਵਾ।
ਰੇਟ ਵਧਦਾ ਜਾਏਗਾ।
ਹੁਣ ਦੁਰਗਿਆਣਾ ਮੰਦਿਰ ਸਿਰਫ 2 ਲੱਖ ਦਾ ਮੇਰਾ ਪੁਤਲੇ ਦਾ ਠੇਕਾ ਹੈਗਾ ਵਾ, ਦੋ ਯਾਨੀ ਕਿ 2500 ਰੁਪਇਆ ਕਰੀਬ ਫੁੱਟ ਲਈਦਾ ਵਾ।
ਤੇ ਜਿਹੜੀ ਤੁਹਾਡੇ ਘਰ ਦੀ ਮਹਿਲਾਵਾਂ, ਉਹਨਾਂ ਵੱਲੋਂ ਵੀ ਤੁਹਾਡਾ ਸਹਿਯੋਗ ਸਾਥ ਦਿੱਤਾ ਜਾਂਦਾ?
ਸਰ, ਉਹਨਾਂ ਤੋਂ ਬਗੈਰ ਅਸੀਂ ਅਧੂਰੇ ਹੈਗੇ। ਹੁਣ
ਜਿਸ ਤਰ੍ਹਾਂ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ, ਤੁਸੀਂ ਕਹਿ ਰਹੇ ਸੀ ਕਿ ਮੇਰੀ ਲੜਕੀ ਹੈ, ਉਹ ਦੇਹਰਾਦੂਨ ਵਿਆਹੀ ਸੀਗੀ, ਉਹ ਖਾਸ ਕਰਕੇ ਆਈ ਹੈ ਕਿ ਰਾਵਣ ਮੈਂ ਬਣਾਉਣਾ ਵਾ,
ਹਾਂਜੀ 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 ਹਾਂਜੀ, ਮੇਰੀ ਤੇ ਬੇਟੀ, ਮੇਰਾ ਜਵਾਈ ਅੱਡਾ, ਉਹ ਵੀ ਨਾਲ ਹੀ ਆਇਆ ਦਾ।
ਨਾਲ ਆਇਆ।
ਹਾਂਜੀ, ਤੇ ਉਹਨਾਂ ਨੇ ਦੁਸਹਿਰੇ ਤੱਕ ਰਹਿਣਗੇ ਹੁਣ ਤੇ
ਤੇ 2 ਅਕਤੂਬਰ ਨੂੰ ਦੁਸ਼ਹਿਰਾ, ਤੇ ਇਹ ਰਾਵਣ ਤੁਸੀਂ ਕਦੋਂ ਤੱਕ ਬਣਾ ਕੇ ਤਿਆਰ ਕਰਕੇ ਦੇ ਦੋਗੇ?
ਹਾਂ ਸਰ, ਦੁਸਹਿਰੇ ਤੋਂ ਇੱਕ ਦਿਨ ਪਹਿਲੇ ਗਰਾਊਂਡ 'ਚ ਆਏਗਾ, ਤੁਹਾਨੂੰ ਰਾਵਣ ਖਲੋਤਾ ਮਿਲੇਗਾ।
ਖਲੋਤਾ ਮਿਲੇਗਾ। ਸੋ ਬਿਲਕੁਲ ਇੱਕ ਵਾਰ ਤੁਹਾਨੂੰ ਤਸਵੀਰਾਂ ਵਿਖਾ ਦਈਏ ਕਿਸ ਤਰ੍ਹਾਂ ਜਿਹੜਾ ਰਾਵਣ ਹੈ ਉਹਨਾਂ ਵੱਲੋਂ ਤਿਆਰ ਕੀਤਾ ਜਾ ਰਿਹਾ ਹੈਗਾ ਵਾ। ਘਰ ਦੇ ਬਜ਼ੁਰਗ ਹੋਣ, ਬੱਚੇ ਹੋਣ, ਨੌਜਵਾਨ ਹੋਣ, ਉਹਨਾਂ ਦੇ ਵੱਲੋਂ ਜਿਹੜਾ ਉਹ ਰਾਵਣ ਹੈ ਉਹ ਤਿਆਰ ਕੀਤਾ ਜਾ ਰਿਹਾ। ਘਰ ਦੀ ਜਿਹੜੀ ਮਹਿਲਾਵਾਂ ਵੀ ਹੈ ਉਹਨਾਂ ਵੱਲੋਂ ਵੀ ਜਿਹੜਾ ਤਿਆਰ ਉਹ ਕੀਤਾ ਜਾ ਰਿਹਾ ਹੈਗਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਪੀੜ੍ਹੀ ਹੈ, ਮਤਲਬ ਪਰਿਵਾਰ ਹੈ, ਇਹਨਾਂ ਦੀ ਪੰਜ ਪੀੜ੍ਹੀਆਂ ਲਗਾਤਾਰ ਇਹੀ ਜਿਹੜਾ ਰਾਵਣ ਦੇ ਪੁਤਲੇ ਬਣਾਉਣ ਦਾ ਹੀ ਜਿਹੜਾ ਉਹ ਕੰਮ ਜਿਹੜੀ ਆ ਕਰਦੀ ਹੈਗੀ ਆ। ਵੈਸੇ ਜਿਹੜੇ ਲੋਕ ਨੇ ਇਸ ਪਰਿਵਾਰ ਦੇ, ਉਹ ਹੋਰ ਕੋਈ ਕੰਮ ਕਰਦੇ ਨੇ, ਪਰ ਵੱਡੀ ਗੱਲ ਦੱਸਦੇ ਕਿ ਦੁਰਗਿਆਣਾ ਮੰਦਿਰ ਕਮੇਟੀ ਦੇ ਵੱਲੋਂ ਜਿਹੜਾ ਵਾ ਇਹਨਾਂ ਨੂੰ ਆਰਡਰ ਦਿੱਤਾ ਗਿਆ ਰਾਵਣ ਬਣਾਉਣ ਦਾ। ਹਰ ਸਾਲ ਇਹਨਾਂ ਨੂੰ ਮਿਲਦਾ ਆਰਡਰ, ਤੇ ਇਸ ਵਾਰ ਅੰਮ੍ਰਿਤਸਰ ਦੇ ਵਿੱਚ 100 ਪਲੱਸ 100 ਫੀਟ ਦਾ ਵੱਡਾ ਜਿਹੜਾ ਰਾਵਣ ਹੈ, ਉਹ ਜਿਹੜਾ ਇਹਨਾਂ ਵੱਲੋਂ ਬਣਾਇਆ ਜਾ ਰਿਹਾ। ਤੇ ਇੱਕ ਵੱਡੀ ਗੱਲ ਕੀਤੀ ਇਹਨਾਂ ਨੇ ਕਿ ਜਿਹੜੇ ਪਹਿਲੇ ਆਰਡਰ ਮਿਲਦੇ ਸਨ ਉਹ ਪਿੰਡਾਂ ਤੋਂ, ਖਾਸ ਕਰਕੇ ਰਮਦਾਸ, ਅਜਨਾਲੇ ਤੋਂ, ਉਹ ਜਿਹੜੇ ਆਰਡਰ ਹੈ ਉਹ ਨਹੀਂ ਮਿਲ ਰਹੇ, ਕਿਉਂਕਿ ਉੱਥੇ ਬਾੜ ਆਈ ਹੈ, ਕਾਫੀ ਲੋਕ ਪਰੇਸ਼ਾਨ ਦੁਖੀ ਨੇ। ਤੇ ਹੁਣ ਲੋਕ ਇਹੀ ਕਹਿ ਰਹੇ ਨੇ ਕਿ ਜੋ ਖਰਚਾ ਅਸੀਂ ਰਾਵਣ ਨੂੰ ਦਹਨ ਕਰਨ ਲਈ ਕਰਨਾ, ਉਹ ਅਸੀਂ ਕਿਸੇ ਜ਼ਰੂਰਤਮੰਦ ਨੂੰ ਦੇਣਗੇ। ਤੇ ਫਿਲਹਾਲ ਦੀ ਗੱਲ ਕਰੀਏ, ਪਿਛਲੇ ਸਾਲ ਨਾਲੋਂ ਇਸ ਸਾਲ 40% ਆਰਡਰ ਜਿਹੜੇ ਆ ਉਹ ਘੱਟ ਇਹਨਾਂ ਨੂੰ ਮਿਲ ਰਹੇ ਹੈਗੇ। ਕੈਮਰਾਮੈਨ ਦਲੀਪ ਨਾਲ ਪਰੇਸ਼ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।